ਨਿਹਾਰਿਕਾ ਜੀ ਆਪਣੇ ਪੁੱਤ ਦੇ ਘਰ ਪਹੁੰਚੀ। ਉਹਨਾਂ ਨੇ ਦਰਵਾਜ਼ੇ ਦੀ ਘੰਟੀ ਵਜਾਈ ਤਾਂ ਉਹਨਾਂ ਦੀ ਨੂੰਹ ਸੀਆ ਨੇ ਦਰਵਾਜ਼ਾ ਖੋਲ੍ਹਿਆ। ਸੀਆ ਦੀ ਹਾਲਤ ਦੇਖ ਕੇ ਉਸਦੀ ਸੱਸ ਨਿਹਾਰਿਕਾ ਜੀ ਦੰਗ ਰਹਿ ਗਈ। ਉਸਦੇ ਵਾਲ ਬਿਲਕੁਲ ਉਲਝੇ ਹੋਏ ਸੀ, ਉਸ ਦੀਆਂ ਅੱਖਾਂ ਹੇਠਾਂ ਕਾਲੇ ਘੇਰੇ ਸੀ ਤੇ ਦੇਖਣ ਨੂੰ ਉਹ ਬਹੁਤ ਥੱਕੀ ਹੋਈ ਲੱਗ ਰਹੀ ਸੀ। ਨਿਹਾਰਿਕਾ ਜੀ ਨੂੰ ਅਚਾਨਕ ਦੇਖ ਕੇ ਸੀਆ ਬਹੁਤ ਖੁਸ਼ ਹੋ ਗਈ ਤੇ ਉਸ ਨੇ ਉਹਨਾਂ ਦੇ ਪੈਰ ਛੂਹ ਲਏ। ਨਿਹਾਰਿਕਾ ਜੀ ਬੋਲੀ, "ਸੀਆ, ਕੀ ਗੱਲ ਹੈ, ਤੇਰੀ ਤਬੀਅਤ ਤਾਂ ਠੀਕ ਹੈ?" ਸੀਆ ਬੋਲੀ, "ਜੀ ਮੰਮੀ ਜੀ, ਤਬੀਅਤ ਤਾਂ ਠੀਕ ਹੈ ਮੇਰੀ।" ਇੰਨਾ ਕਹਿ ਕੇ ਉਹ ਚਾਹ ਬਣਾਉਣ ਲਈ ਰਸੋਈ ਵਿੱਚ ਚੱਲ ਗਈ। ਨਿਹਾਰਿਕਾ ਜੀ ਗੈਸਟ ਰੂਮ ਵਿੱਚ ਜਾ ਕੇ ਫਰੈਸ਼ ਹੋ ਰਹੀ ਸੀ ਤੇ ਸੋਚ ਰਹੇ ਸੀ ਕਿ ਨੂੰਹ ਦੀ ਡਿਲੀਵਰੀ ਨੂੰ ਚਾਰ ਮਹੀਨੇ ਹੋ ਗਏ ਹਨ, ਪਰ ਹਾਲੇ ਤੱਕ ਇਸ ਨੇ ਆਪਣੇ ਆਪ ਦਾ ਧਿਆਨ ਰੱਖਣਾ ਵੀ ਸ਼ੁਰੂ ਨਹੀਂ ਕੀਤਾ। ਅੱਜ ਤਾਂ ਨੂੰਹ ਨਾਲ ਗੱਲ ਜ਼ਰੂਰ ਕਰਨੀ ਪਵੇਗੀ। ਉਹ ਇਹੀ ਸਭ ਸੋਚ ਹੀ ਰਹੀ ਸੀ ਕਿ ਤਦ ਤੱਕ ਉਹਨਾਂ ਦਾ ਪੁੱਤ ਨਿਖਿਲ ਆਪਣੇ ਕੁਝ ਦੋਸਤਾਂ ਨੂੰ ਲੈ ਕੇ ਘਰ ਆ ਗਿਆ। ਉਸੇ ਵੇਲੇ ਸੀਆ ਚਾਹ ਦੀ ਟਰੇ ਲੈ ਕੇ ਹਾਲ ਵਿੱਚ ਆਈ ਤਾਂ ਅਚਾਨਕ ਉਹਨਾਂ ਲੋਕਾਂ ਨੂੰ ਦੇਖ ਕੇ ਘਬਰਾ ਗਈ। ਨਿਖਿਲ ਨੇ ਜਦੋਂ ਸੀਆ ਦੇ ਉਲਝੇ ਵਾਲ ਦੇਖੇ ਤਾਂ ਗੁੱਸੇ ਨਾਲ ਅੱਗ ਬਬੂਲਾ ਹੋ ਗਿਆ ਤੇ ਬੋਲਿਆ, "ਮੈਂ ਤੈਨੂੰ ਦੁਪਹਿਰੇ ਫੋਨ ਕਰਕੇ ਦੱਸਿਆ ਸੀ ਕਿ ਮੇਰੇ ਕੁਝ ਦੋਸਤ ਸ਼ਾਮ ਨੂੰ ਘਰ ਆਉਣਗੇ, ਤੂੰ ਹਾਲੇ ਤੱਕ ਤਿਆਰ ਨਹੀਂ ਹੋਈ?" ਸੀਆ ਹੌਲੀ ਜਿਹੀ ਬੋਲੀ, "ਮੁੰਨੇ ਨੂੰ ਸੰਭਾਲਦੀ ਰਹਿ ਗਈ ਤਾਂ ਮੈਨੂੰ ਵਾਲ ਬਣਾਉਣ ਦੀ ਵਿਹਲ ਨਹੀਂ ਮਿਲੀ।" ਤਦ ਨਿਖਿਲ ਤਾਅਨਾ ਮਾਰਦਿਆਂ ਬੋਲਿਆ, "ਤੂੰ ਮਾਂ ਬਣੀ ਹੈ ਜਾਂ ਪਾਗਲ, ਤੈਨੂੰ ਦੇਖਣ ਦਾ ਵੀ ਮਨ ਨਹੀਂ ਕਰਦਾ।" ਪਤੀ ਦੇ ਤਾਅਨੇ ਸੁਣ ਕੇ ਸੀਆ ਰੋ ਪਈ। ਬੱਚੇ ਨੂੰ ਇਕੱਲਿਆਂ ਸੰਭਾਲਦਿਆਂ ਉਸ ਦੀ ਦੁਰਗਤੀ ਹੋ ਚੁੱਕੀ ਸੀ। ਉਹ ਉਲਝੇ ਵਾਲ, ਅੱਖਾਂ ਹੇਠਾਂ ਕਾਲੇ ਘੇਰੇ ਤੇ ਦੁਰਗੰਧ ਵਾਲੇ ਕੱਪੜੇ ਹੀ ਉਸਦੀ ਪਹਿਚਾਣ ਬਣ ਗਏ ਸੀ। ਉਹ ਇਸ ਅਪਮਾਨ ਤੋਂ ਸ਼ਰਮਿੰਦੀ ਹੁੰਦੀ ਪਈ ਸੀ ਕਿ ਤਦ ਤੱਕ ਉਸ ਦੇ ਪਤੀ ਨੇ ਆਪਣੇ ਦੋਸਤਾਂ ਸਾਹਮਣੇ ਹੀ ਤਾਅਨਾ ਮਾਰਦਿਆਂ ਕਿਹਾ, "ਵਿਆਹ ਤੋਂ ਬਾਅਦ ਮੈਨੂੰ ਲੱਗਿਆ ਸੀ ਕਿ ਮੈਨੂੰ ਕਿੰਨੀ ਪਿਆਰੀ ਪਤਨੀ ਮਿਲੀ ਹੈ, ਪਰ ਜਦੋਂ ਤੋਂ ਇਹ ਮਾਂ ਬਣੀ ਹੈ ਉਦੋਂ ਤੋਂ ਲੱਗਦਾ ਹੈ ਜਿਵੇਂ ਮੈਂ ਆਪਣੀ ਪਤਨੀ ਨੂੰ ਗਵਾ ਹੀ ਦਿੱਤਾ ਹੈ। ਇਹ ਤਾਂ ਕੋਈ ਹੋਰ ਹੀ ਔਰਤ ਬਣ ਗਈ ਹੈ।" ਹੁਣ ਸੀਆ ਤੋਂ ਸੁਣਿਆ ਨਹੀਂ ਜਾ ਰਿਹਾ ਸੀ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਛਲਕ ਪਏ। ਉਹ ਸਿਰ ਝੁਕਾਏ ਵਾਪਸ ਜਾਣ ਲੱਗੀ ਤਦ ਹੀ ਉਸ ਨੇ ਸੱਸ ਦੀ ਆਵਾਜ਼ ਸੁਣੀ। ਨਿਹਾਰਿਕਾ ਜੀ ਆਪਣੇ ਕਮਰੇ ਵਿੱਚੋਂ ਨਿਕਲ ਕੇ ਬਾਹਰ ਆਈ ਤੇ ਗੁੱਸੇ ਵਿੱਚ ਭੜਕਦੀ ਹੋਈ ਬੋਲੀ, "ਨਿਖਿਲ, ਇਹ ਤੂੰ ਕਦੋਂ ਤੋਂ ਕੀ ਬਕਵਾਸ ਕਰ ਰਿਹਾ ਹੈ? ਇਹ ਤੇਰੀ ਪਤਨੀ ਹੈ, ਕੋਈ ਮਜ਼ਾਕ ਉਡਾਉਣ ਵਾਲੀ ਚੀਜ਼ ਨਹੀਂ। ਤੂੰ ਇਹ ਨਹੀਂ ਸੋਚ ਰਿਹਾ ਕਿ ਤੂੰ ਵੀ ਬਾਪ ਬਣਿਆ ਹੈ ਤੇ ਤੈਨੂੰ ਬਾਪ ਬਣਾਉਣ ਦੇ ਚੱਕਰ ਵਿੱਚ ਇਸਨੇ ਆਪਣੇ ਸਰੀਰ ਦਾ ਕੀ ਹਾਲ ਕਰ ਲਿਆ ਹੈ। ਤੈਨੂੰ ਵੀ ਤਾਂ ਪਿਤਾ ਬਣਨ ਦਾ ਸ਼ੌਕ ਸੀ, ਮੁੰਨੇ ਨਾਲ ਤੂੰ ਨਹੀਂ ਖੇਡਦਾ, ਤੂੰ ਤਾਂ ਗਰਵ ਨਾਲ ਸਭ ਨੂੰ ਦੱਸਦਾ ਫਿਰਦਾ ਹੈ ਕਿ ਮੈਂ ਇੱਕ ਪੁੱਤ ਦਾ ਬਾਪ ਹਾਂ।
ਤਾਂ ਕੀ ਇਸ ਦਾ ਸਾਰਾ ਸਿਹਰਾ ਨੂੰਹ ਨੂੰ ਨਹੀਂ ਜਾਂਦਾ? ਜਿਸ ਨੇ ਆਪਣਾ ਸਰੀਰ ਖ਼ਰਾਬ ਕੀਤਾ, ਉਸਦਾ ਮਜ਼ਾਕ ਉਡਾਉਣਾ ਕਿੱਥੋਂ ਤੱਕ ਸਹੀ ਹੈ? ਜੇ ਤੈਨੂੰ ਲੱਗਦਾ ਹੈ ਕਿ ਤੇਰੀ ਪਤਨੀ ਦੀ ਹਾਲਤ ਠੀਕ ਨਹੀਂ ਤਾਂ ਤੈਨੂੰ ਇਸ ਨੂੰ ਸੰਭਾਲਣਾ ਚਾਹੀਦਾ ਹੈ, ਮਾਨਸਿਕ ਸਹਾਰਾ ਬਣਨਾ ਚਾਹੀਦਾ ਹੈ ਤੇ ਮੁੰਨੇ ਨੂੰ ਸੰਭਾਲਣ ਵਿੱਚ ਮਦਦ ਕਰਨੀ ਚਾਹੀਦੀ ਹੈ ਤਾਂ ਜੋ ਇਹ ਆਪਣੇ ਤੇ ਵੀ ਧਿਆਨ ਦੇ ਸਕੇ। ਪਰ ਤੂੰ ਇਸ ਦਾ ਮਜ਼ਾਕ ਇਸ ਤਰ੍ਹਾਂ ਉਡਾ ਰਿਹਾ ਹੈ, ਲੱਗਦਾ ਹੈ ਜਿਵੇਂ ਤੂੰ ਆਪਣਾ ਕੰਮ ਕੱਢ ਲਿਆ ਤੇ ਬਾਅਦ ਵਿੱਚ ਇਸ ਨੂੰ ਕੂੜੇ ਦੇ ਡੱਬੇ ਵਿੱਚ ਸੁੱਟ ਦੇਣਾ ਚਾਹੁੰਦਾ ਹੈਂ। ਆਪਣੀ ਪਤਨੀ ਬਾਰੇ ਦੋਸਤਾਂ ਸਾਹਮਣੇ ਅਜਿਹੀਆਂ ਗੱਲਾਂ ਕਰਦਿਆਂ ਤੈਨੂੰ ਸ਼ਰਮ ਨਹੀਂ ਆਈ? ਮਾਂ ਦੀ ਫਟਕਾਰ ਸੁਣ ਕੇ ਨਿਖਿਲ ਦੀਆਂ ਅੱਖਾਂ ਸ਼ਰਮ ਨਾਲ ਝੁਕ ਗਈਆਂ। ਫਿਰ ਨਿਹਾਰਿਕਾ ਜੀ ਨੇ ਉਸਦੇ ਦੋਸਤਾਂ ਵੱਲ ਦੇਖਦਿਆਂ ਕਿਹਾ, ਤੇ ਤੁਹਾਨੂੰ ਪੈਦਾ ਕਰਨ ਵਿੱਚ ਤੁਹਾਡੀਆਂ ਮਾਵਾਂ ਦਾ ਵੀ ਫਿਗਰ ਖ਼ਰਾਬ ਹੋਇਆ ਹੋਵੇਗਾ। ਉਸ ਵੇਲੇ ਕੋਈ ਤੁਹਾਡੀਆਂ ਮਾਵਾਂ ਤੇ ਇਸ ਤਰ੍ਹਾਂ ਹੱਸਦਾ ਤਾਂ ਕੀ ਤੁਹਾਨੂੰ ਚੰਗਾ ਲੱਗਦਾ? ਫਿਰ ਨਿਖਿਲ ਵੱਲ ਦੇਖ ਕੇ ਬੋਲੀ, ਜਦੋਂ ਮੈਂ ਤੈਨੂੰ ਜਨਮ ਦਿੱਤਾ ਸੀ ਤਾਂ ਮੇਰੀ ਵੀ ਇਹੋ ਹਾਲਤ ਹੋਈ ਸੀ। ਬੋਲ ਮੈਨੂੰ ਵੀ ਪਾਗਲ ਹੀ ਆਖਦੇ। ਬੱਚਿਆਂ ਦੀ ਪਰਵਰਿਸ਼ ਕਰਨਾ ਆਸਾਨ ਨਹੀਂ ਹੁੰਦਾ ਬੇਟਾ। ਬੱਸ ਨਾਂ ਦੇ ਲਈ ਬਾਪ ਬਣਿਆ ਹੈ ਤੂੰ, ਪਰ ਜ਼ਿੰਮੇਵਾਰੀ ਤਾਂ ਕੋਈ ਚੁੱਕਦਾ ਨਹੀਂ ਤੇ ਜਿਹੜਾ ਜ਼ਿੰਮੇਵਾਰੀ ਚੁੱਕ-ਚੁੱਕ ਕੇ ਪਰੇਸ਼ਾਨ ਹੋ ਚੁੱਕਿਆ, ਉਸ ਨੂੰ ਸਭ ਸਾਹਮਣੇ ਪਾਗਲ ਆਖ ਰਿਹਾ ਹੈ। ਨਿਖਿਲ ਦੀਆਂ ਪਲਕਾਂ ਹੁਣ ਚੁੱਕੀਆਂ ਵੀ ਨਹੀਂ ਜਾ ਰਹੀਆਂ ਸੀ। ਉਸਦੇ ਸਾਰੇ ਦੋਸਤ ਇੱਕ-ਇੱਕ ਕਰਕੇ ਉੱਥੋਂ ਵਿਦਾ ਲੈ ਕੇ ਚਲੇ ਗਏ। ਨਿਹਾਰਿਕਾ ਜੀ ਗੁੱਸੇ ਵਿੱਚ ਬੋਲੀ, ਮੈਂ ਨੂੰਹ ਨੂੰ ਇੱਥੋਂ ਲੈ ਕੇ ਜਾ ਰਹੀ ਹਾਂ, ਨਹੀਂ ਤਾਂ ਤੂੰ ਸੱਚਮੁੱਚ ਇਸ ਨੂੰ ਪਾਗਲ ਬਣਾ ਦਵੇਂਗਾ। ਹੁਣ ਨਿਖਿਲ ਬੇਚੈਨ ਹੋ ਉੱਠਿਆ। ਨਿਹਾਰਿਕਾ ਜੀ ਨੂੰਹ ਵੱਲ ਦੇਖ ਕੇ ਬੋਲੀ, ਤੂੰ ਮੇਰੇ ਨਾਲ ਘਰ ਚੱਲ ਬੇਟੀ, ਮੈਂ ਤੇਰਾ ਚੰਗੀ ਤਰ੍ਹਾਂ ਧਿਆਨ ਰੱਖਾਂਗੀ। ਉੱਥੇ ਕੋਈ ਤੈਨੂੰ ਪਾਗਲ ਨਹੀਂ ਆਖੇਗਾ। ਇਹ ਬੋਲਦਿਆਂ ਉਹਨਾਂ ਦੀ ਆਵਾਜ਼ ਭਰ ਆਈ ਸੀ। ਇੱਧਰ ਸੀਆ ਦੀਆਂ ਅੱਖਾਂ ਵਿੱਚੋਂ ਵੀ ਹੰਝੂ ਵਹਿਣ ਲੱਗ ਪਏ ਸੀ। ਅੱਜ ਉਹ ਵੀ ਪਤੀ ਦੀ ਇਸ ਹਰਕਤ ਤੋਂ ਬਹੁਤ ਦੁਖੀ ਹੋ ਗਈ ਸੀ। ਇਸ ਲਈ ਉਸਨੇ ਮੁੰਨੇ ਨੂੰ ਗੋਦ ਵਿੱਚ ਚੁੱਕਿਆ ਤੇ ਆਪਣੀ ਸੱਸ ਦੇ ਕਮਰੇ ਵਿੱਚ ਚਲੀ ਚਲੀ ਗਈ। ਹੁਣ ਨਿਖਿਲ ਆਪਣੇ ਕਮਰੇ ਵਿੱਚ ਗਿਆ ਤਾਂ ਖਾਲੀ ਕਮਰਾ ਉਸਨੂੰ ਕੱਟਣ ਨੂੰ ਲੱਗ ਪਿਆ। ਉਹ ਸੋਚਣ ਲੱਗ ਪਿਆ ਕਿ ਜੇ ਸੱਚਮੁੱਚ ਮਾਂ ਸੀਆ ਨੂੰ ਲੈ ਕੇ ਚਲੀ ਗਈ ਤਾਂ ਖਾਲੀ ਘਰ ਵਿੱਚ ਮੈਂ ਕੀ ਕਰਾਂਗਾ। ਉਸਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਰਿਹਾ ਸੀ। ਆਖਰ ਉਸ ਤੋਂ ਰਿਹਾ ਨਾ ਗਿਆ। ਦੋ ਘੰਟਿਆਂ ਬਾਅਦ ਉਹ ਮਾਂ ਦੇ ਕਮਰੇ ਵਿੱਚ ਪਹੁੰਚਿਆ ਤਾਂ ਨਿਹਾਰਿਕਾ ਜੀ ਮੁੰਨੇ ਨੂੰ ਗੋਦ ਵਿੱਚ ਲੈ ਕੇ ਟਹਿਲ ਰਹੀ ਸੀ ਤੇ ਸੀਆ ਡੂੰਘੀ ਨੀਂਦ ਵਿੱਚ ਸੌ ਰਹੀ ਸੀ। ਰੋਂਦੇ-ਰੋਂਦੇ ਉਸਦੀਆਂ ਪਲਕਾਂ ਵੀ ਸੁੱਜ ਗਈਆਂ ਸੀ ਤੇ ਚਿਹਰਾ ਵੀ ਇੱਕਦਮ ਉਤਰ ਗਿਆ ਸੀ। ਉਹ ਸੋਚਣ ਲੱਗ ਪਿਆ ਕਿ ਸੀਆ ਦੀ ਇਸ ਹਾਲਤ ਦਾ ਜ਼ਿੰਮੇਵਾਰ ਮੈਂ ਹੀ ਹਾਂ।
ਉਹ ਆਪਣੀ ਮਾਂ ਦੇ ਪੈਰਾਂ ਵਿੱਚ ਡਿੱਗ ਪਿਆ ਤੇ ਬੋਲਿਆ, "ਮਾਂ, ਮੈਨੂੰ ਮਾਫ਼ ਕਰ ਦਿਓ। ਮੈਂ ਸੀਆ ਦਾ ਕਦੇ ਸਾਥ ਨਹੀਂ ਦਿੱਤਾ, ਬਸ ਉਸਦਾ ਮਜ਼ਾਕ ਉਡਾਉਂਦਾ ਰਿਹਾ, ਉਸਨੂੰ ਕੋਸਦਾ ਰਿਹਾ ਕਿ ਹੁਣ ਤੂੰ ਮੈਨੂੰ ਟਾਈਮ ਨਹੀਂ ਦਿੰਦੀ ਤੇ ਇਸੇ ਚੱਕਰ ਵਿੱਚ ਅੱਜ ਮੈਂ ਆਪਣੇ ਦੋਸਤਾਂ ਸਾਹਮਣੇ ਵੀ ਉਸਦਾ ਅਪਮਾਨ ਕਰ ਦਿੱਤਾ।" ਉਸਦੇ ਰੋਣ ਦੀ ਆਵਾਜ਼ ਸੁਣ ਕੇ ਸੀਆ ਦੀ ਨੀਂਦ ਵੀ ਟੁੱਟ ਗਈ ਤੇ ਉਹ ਬਿਸਤਰ ਤੇ ਉੱਠ ਕੇ ਬੈਠ ਗਈ। ਪਤੀ ਨੂੰ ਸਾਹਮਣੇ ਦੇਖ ਕੇ ਉਸਦਾ ਮਨ ਕੌੜਾਪਣ ਨਾਲ ਭਰ ਗਿਆ ਤੇ ਉਹ ਦੂਜੇ ਪਾਸੇ ਮੂੰਹ ਕਰਕੇ ਬੈਠ ਗਈ। ਉਸਦੀਆਂ ਪਲਕਾਂ ਤੇ ਹੰਝੂ ਆ ਕੇ ਠਹਿਰ ਗਏ। ਉਸਨੂੰ ਬੈਠੀ ਦੇਖ ਕੇ ਨਿਖਿਲ ਉਸਦੇ ਕੋਲ ਗਿਆ ਤੇ ਉਸਦੇ ਸਾਹਮਣੇ ਗੋਡਿਆਂ ਦੇ ਬਲ ਬੈਠ ਕੇ ਹੱਥ ਜੋੜਦਿਆਂ ਬੋਲਿਆ, "ਮੈਨੂੰ ਮਾਫ਼ ਕਰ ਦੇ ਸੀਆ, ਅੱਗੇ ਤੋਂ ਅਜਿਹੀ ਗਲਤੀ ਨਹੀਂ ਹੋਵੇਗੀ। ਤੂੰ ਪਲੀਜ਼ ਮੈਨੂੰ ਛੱਡ ਕੇ ਨਾ ਜਾ। ਮੈਂ ਤੇਰੇ ਤੇ ਮੁੰਨੇ ਦੇ ਬਿਨਾਂ ਇਸ ਘਰ ਵਿੱਚ ਕਿਵੇਂ ਰਹਾਂਗਾ? ਮੈਂ ਵਾਅਦਾ ਕਰਦਾ ਹਾਂ ਕਿ ਹੁਣ ਮੁੰਨੇ ਨੂੰ ਸੰਭਾਲਣ ਵਿੱਚ ਤੇਰੀ ਮਦਦ ਕਰਾਂਗਾ। ਤੂੰ ਕਿੰਨੀ ਬਿਖਰੀ-ਬਿਖਰੀ ਰਹਿੰਦੀ ਹੈਂ, ਮੈਂ ਤੈਨੂੰ ਸੰਭਾਲਾਂਗਾ ਤੇ ਤੈਨੂੰ ਆਪਣੇ ਆਪ ਨੂੰ ਸੰਵਰਨ ਦਾ ਟਾਈਮ ਵੀ ਦਿਆਂਗਾ। ਮੈਂ ਕਦੇ ਤੇਰੀ ਮਦਦ ਨਹੀਂ ਕੀਤੀ, ਹਮੇਸ਼ਾ ਤੈਨੂੰ ਤਾਅਨੇ ਹੀ ਮਾਰੇ, ਮੈਂ ਬਹੁਤ ਗਲਤ ਸੀ।" ਹੁਣ ਨਿਖਿਲ ਰੋਂਦਿਆਂ ਬਾਰ-ਬਾਰ ਮਾਫ਼ੀ ਮੰਗ ਰਿਹਾ ਸੀ ਤਾਂ ਸੀਆ ਆਖ਼ਰ ਕਿੰਨਾ ਚਿਰ ਚੁੱਪ ਬੈਠੀ ਰਹਿੰਦੀ। ਉਸਨੇ ਭਰੇ ਗਲੇ ਨਾਲ ਕਿਹਾ, "ਤੁਹਾਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਹੈ, ਮੇਰੇ ਲਈ ਇੰਨਾ ਹੀ ਕਾਫ਼ੀ ਹੈ। ਮੈਂ ਮੰਨਦੀ ਹਾਂ ਕਿ ਮੈਂ ਆਪਣੇ ਤੇ ਧਿਆਨ ਨਹੀਂ ਦੇ ਪਾਉਂਦੀ, ਪਰ ਇਸਦਾ ਮਤਲਬ ਇਹ ਨਹੀਂ ਕਿ ਮੈਂ ਪਾਗਲ ਹਾਂ ਜਾਂ ਤੁਸੀਂ ਮੈਨੂੰ ਆਪਣੇ ਦੋਸਤਾਂ ਸਾਹਮਣੇ ਕੁਝ ਵੀ ਸੁਣਾ ਦੇਵੋਗੇ। ਮੇਰਾ ਵੀ ਇੱਕ ਸਵੈ-ਸਨਮਾਨ ਹੈ। ਬੱਚੇ ਨੂੰ ਪਾਲਣਾ ਇੰਨਾ ਆਸਾਨ ਨਹੀਂ ਹੁੰਦਾ। ਮੈਂ ਕਈ-ਕਈ ਦਿਨਾਂ ਤੱਕ ਕੰਘੀ ਵੀ ਨਹੀਂ ਕਰ ਪਾਉਂਦੀ, ਆਪਣਾ ਚਿਹਰਾ ਸ਼ੀਸ਼ੇ ਵਿੱਚ ਦੇਖਣ ਦੀ ਫੁਰਸਤ ਤੱਕ ਨਹੀਂ ਮਿਲਦੀ। ਅਜਿਹੇ ਵਿੱਚ ਮੈਂ ਬੱਚਾ ਸੰਭਾਲਾਂ ਜਾਂ ਆਪਣੇ ਤੇ ਧਿਆਨ ਦਿਆਂ? ਮੈਂ ਮੰਨਦੀ ਹਾਂ ਕਿ ਮੈਨੂੰ ਆਪਣੇ ਆਪ ਦਾ ਵੀ ਧਿਆਨ ਰੱਖਣਾ ਚਾਹੀਦਾ ਹੈ, ਪਰ ਮੈਨੂੰ ਟਾਈਮ ਹੀ ਨਹੀਂ ਮਿਲਦਾ ਤਾਂ ਆਖ਼ਰ ਮੈਂ ਕੀ ਕਰਾਂ? ਥੋੜ੍ਹਾ ਜਿਹਾ ਟਾਈਮ ਮਿਲਦਿਆਂ ਹੀ ਮੈਨੂੰ ਲੱਗਦਾ ਹੈ ਕਿ ਮੈਂ ਆਪਣੀ ਨੀਂਦ ਪੂਰੀ ਕਰ ਲਵਾਂ, ਘਰ ਦਾ ਕੋਈ ਕੰਮ ਕਰ ਲਵਾਂ। ਕੀ ਕਰਾਂ, ਕੀ ਨਾ ਕਰਾਂ, ਮੈਨੂੰ ਤਾਂ ਕੁਝ ਸਮਝ ਹੀ ਨਹੀਂ ਆਉਂਦੀ। ਉੱਪਰੋਂ ਤੁਹਾਡੇ ਤਾਅਨੇ ਵੀ ਦਿਨ-ਰਾਤ ਮੇਰੇ ਦਿਮਾਗ ਵਿੱਚ ਘੁੰਮਦੇ ਰਹਿੰਦੇ ਹਨ। ਮੈਂ ਤੁਹਾਨੂੰ ਇੰਨਾ ਪਿਆਰ ਕਰਦੀ ਹਾਂ। ਫਿਰ ਵੀ ਤੁਹਾਡੇ ਨਾਲ ਟਾਈਮ ਨਹੀਂ ਬਿਤਾ ਪਾਉਂਦੀ, ਤਾਂ ਆਖ਼ਰ ਇਸ ਵਿੱਚ ਮੇਰੀ ਕੀ ਗਲਤੀ ਹੈ?" ਅੱਜ ਸੀਆ ਦੇ ਮਨ ਦਾ ਗੁਬਾਰ ਵੀ ਫਟ ਪਿਆ ਸੀ। ਨਿਖਿਲ ਦੀਆਂ ਅੱਖਾਂ ਝੁਕੀਆਂ ਹੋਈਆਂ ਸੀ ਤੇ ਉਨ੍ਹਾਂ ਅੱਖਾਂ ਵਿੱਚ ਸੱਚਾ ਪਛਤਾਵਾ ਝਲਕ ਰਿਹਾ ਸੀ। ਇਸ ਲਈ ਨਿਹਾਰਿਕਾ ਜੀ ਨੇ ਹੌਲੀ ਜਿਹੀ ਕਿਹਾ, "ਬੇਟੀ, ਤੂੰ ਇਸ ਨੂੰ ਇੱਕ ਮੌਕਾ ਦੇ ਕੇ ਦੇਖ। ਜੇ ਫਿਰ ਵੀ ਇਸ ਨੇ ਕੋਈ ਗਲਤੀ ਕੀਤੀ ਤਾਂ ਤੂੰ ਮੈਨੂੰ ਫੋਨ ਕਰੀਂ, ਮੈਂ ਤੁਰੰਤ ਤੈਨੂੰ ਆਪਣੇ ਨਾਲ ਲੈ ਕੇ ਚਲੀ ਜਾਵਾਂਗੀ।" ਫਿਰ ਉਹ ਨਿਖਿਲ ਦੇ।
ਕੰਨ ਫੜ ਕੇ ਬੋਲੀ, "ਮੈਂ ਤੈਨੂੰ ਘਰ ਦੇ ਕੰਮ ਇਸੇ ਦਿਨ ਲਈ ਤਾਂ ਸਿਖਾਏ ਸੀ ਕਿ ਕਦੇ ਭਵਿੱਖ ਵਿੱਚ ਲੋੜ ਪਵੇ ਤਾਂ ਤੂੰ ਵੀ ਘਰ ਦੇ ਕੰਮ ਕਰ ਸਕੇਂ, ਤਾਂ ਆਖਰ ਤੂੰ ਘਰ ਦੇ ਕੰਮਾਂ ਵਿੱਚ ਨੂੰਹ ਦੀ ਮਦਦ ਕਿਉਂ ਨਹੀਂ ਕਰਦਾ?" ਨਿਖਿਲ ਨੇ ਆਪਣੇ ਕੰਨ ਫੜਦਿਆਂ ਕਿਹਾ, "ਸੌਰੀ ਮਾਂ, ਅੱਜ ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਹੈ। ਦੇਖਣਾ, ਅਗਲੀ ਵਾਰ ਜਦੋਂ ਤੁਸੀਂ ਆਓਗੇ ਤਾਂ ਘਰ ਵਿੱਚ ਤੁਹਾਨੂੰ ਬਹੁਤ ਵੱਡਾ ਬਦਲਾਅ ਮਿਲੇਗਾ।" ਨਿਹਾਰਿਕਾ ਜੀ ਨੂੰ ਥੋੜ੍ਹੀ ਜਿਹੀ ਤਸੱਲੀ ਮਿਲੀ ਕਿ ਘੱਟੋ-ਘੱਟ ਪੁੱਤ ਆਪਣੇ ਆਪ ਨੂੰ ਬਦਲਣ ਦੀ ਕੋਸ਼ਿਸ਼ ਤਾਂ ਕਰ ਰਿਹਾ ਹੈ। ਉਸ ਦਿਨ ਤੋਂ ਬਾਅਦ ਨਿਖਿਲ ਪੂਰੀ ਤਰ੍ਹਾਂ ਬਦਲ ਗਿਆ ਸੀ। ਉਹ ਮੁੰਨੇ ਨੂੰ ਸੰਭਾਲਦਾ ਸੀ ਤਾਂ ਜੋ ਸੀਆ ਨੂੰ ਥੋੜ੍ਹਾ ਆਰਾਮ ਮਿਲ ਸਕੇ, ਘਰ ਦੇ ਕੰਮਾਂ ਵਿੱਚ ਉਸਦੀ ਮਦਦ ਕਰ ਦਿੰਦਾ ਸੀ। ਸੀਆ ਵੀ ਹੁਣ ਆਪਣੇ ਲਈ ਟਾਈਮ ਕੱਢਣ ਲੱਗ ਪਈ ਸੀ ਤੇ ਆਪਣੇ ਤੇ ਵੀ ਧਿਆਨ ਦਿੰਦੀ ਸੀ। ਜਦੋਂ ਤੱਕ ਸਵੇਰੇ ਸੀਆ ਸੌ ਕੇ ਉੱਠਦੀ ਸੀ, ਤਦ ਤੱਕ ਨਿਖਿਲ ਨਾਸ਼ਤੇ ਦੀ ਤਿਆਰੀ ਕਰ ਚੁੱਕਾ ਹੁੰਦਾ ਸੀ। ਤਦ ਤੱਕ ਮੁੰਨਾ ਉੱਠ ਜਾਂਦਾ ਸੀ ਤਾਂ ਨਿਖਿਲ ਮੁੰਨੇ ਨੂੰ ਸੰਭਾਲ ਲੈਂਦਾ ਸੀ ਤੇ ਸੀਆ ਨਾਸ਼ਤਾ ਬਣਾ ਕੇ ਨਹਾ ਧੋ ਕੇ ਚੰਗੀ ਤਰ੍ਹਾਂ ਤਿਆਰ ਹੋ ਜਾਂਦੀ ਸੀ। ਉਸ ਤੋਂ ਬਾਅਦ ਮੁੰਨੇ ਨੂੰ ਸੰਭਾਲਦੀ ਸੀ ਤੇ ਨਿਖਿਲ ਦਫ਼ਤਰ ਜਾਣ ਲਈ ਨਿਕਲ ਜਾਂਦਾ ਸੀ। ਫਿਰ ਸ਼ਾਮ ਨੂੰ ਜਦੋਂ ਉਹ ਦਫ਼ਤਰ ਤੋਂ ਆਉਂਦਾ ਸੀ ਤਾਂ ਮੁੰਨੇ ਨੂੰ ਸੰਭਾਲਦਾ ਸੀ ਤੇ ਸੀਆ ਡਿਨਰ ਦੀ ਤਿਆਰੀ ਕਰ ਲੈਂਦੀ ਸੀ। ਰਾਤ ਨੂੰ ਵੀ ਨਿਖਿਲ ਪਹਿਲਾਂ ਸੀਆ ਨੂੰ ਤਿੰਨ ਘੰਟੇ ਸੌਣ ਲਈ ਕਹਿ ਦਿੰਦਾ ਸੀ ਤੇ ਆਪ ਮੁੰਨੇ ਨੂੰ ਸੰਭਾਲਦਾ ਰਹਿੰਦਾ ਸੀ। ਉਸ ਤੋਂ ਬਾਅਦ ਉਹ ਸੌਂਦਾ ਸੀ। ਇਸ ਤਰ੍ਹਾਂ ਦੋਵੇਂ ਮਿਲ ਜੁਲ ਕੇ ਹੁਣ ਮੁੰਨੇ ਦੀ ਪਰਵਰਿਸ਼ ਕਰ ਰਹੇ ਸੀ ਤਾਂ ਕਿਸੇ ਇੱਕ ਤੇ ਜ਼ਿਆਦਾ ਦਬਾਅ ਵੀ ਨਹੀਂ ਪੈ ਰਿਹਾ ਸੀ ਤੇ ਸੀਆ ਵੀ ਹੁਣ ਪਹਿਲਾਂ ਨਾਲੋਂ ਬਹੁਤ ਚੰਗੀ ਤੇ ਖਿੜੀ-ਖਿੜੀ ਰਹਿਣ ਲੱਗ ਪਈ ਸੀ। ਸੀਆ ਸੱਸ ਦੀ ਆਭਾਰੀ ਸੀ, ਜਿਨ੍ਹਾਂ ਦੇ ਕਾਰਨ ਨਿਖਿਲ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਸੀ ਤੇ ਅੱਜ ਉਸ ਦੇ ਜੀਵਨ ਵਿੱਚ ਬਦਲਾਵ ਆਇਆ ਸੀ। ਦੋਸਤੋ, ਪਰਿਵਾਰ ਵਿੱਚ ਸਨਮਾਨ, ਸਮਝ ਤੇ ਸਹਿਯੋਗ ਹੀ ਰਿਸ਼ਤਿਆਂ ਨੂੰ ਮਜ਼ਬੂਤ ਬਣਾਉਂਦੇ ਹੈ। ਮਾਂ ਬਣਨਾ ਜਿੰਨਾ ਸੁਖਦਾਈ ਹੁੰਦਾ ਹੈ, ਉਨਾ ਹੀ ਔਖਾ ਵੀ, ਤੇ ਅਜਿਹੇ ਸਮੇਂ ਵਿੱਚ ਔਰਤਾਂ ਨੂੰ ਸਹਾਰੇ, ਧੀਰਜ ਤੇ ਪਿਆਰ ਦੀ ਸਭ ਤੋਂ ਵੱਧ ਲੋੜ ਹੁੰਦੀ ਹੈ। ਪਤੀ ਜੇ ਪਤਨੀ ਦੇ ਸੰਘਰਸ਼ ਨੂੰ ਸਮਝ ਕੇ ਉਸ ਦੇ ਨਾਲ ਖੜ੍ਹਾ ਹੋ ਜਾਵੇ ਤਾਂ ਘਰ ਵਿੱਚ ਸੰਤੁਲਨ ਵੀ ਬਣਿਆ ਰਹਿੰਦਾ ਹੈ ਤੇ ਰਿਸ਼ਤਿਆਂ ਵਿੱਚ ਮਿਠਾਸ ਵੀ ਵਾਪਸ ਆ ਜਾਂਦੀ ਹੈ। ਗਲਤੀ ਦਾ ਅਹਿਸਾਸ ਹੋਣਾ ਤੇ ਆਪਣੇ ਆਪ ਨੂੰ ਬਦਲਣ ਦੀ ਕੋਸ਼ਿਸ਼ ਕਰਨਾ ਹੀ ਅਸਲ ਅਸਲ ਪਰਿਪੱਕਤਾ ਹੈ ਤੇ ਇਸੇ ਨਾਲ ਪਰਿਵਾਰ ਵਿੱਚ ਖੁਸ਼ੀਆਂ ਵਾਪਸ ਆਉਂਦੀਆਂ ਹਨ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।